ਘੱਟੋ ਘੱਟ ਤੈਨੂੰ ਮੁੱਖ ਮੰਤਰੀ ਜਦੋਂ ਲਹਿ ਜਾਏਗਾ, ਉਦੋਂ ਬਾਅਦ ਯਾਦ ਹੀ ਕਰ ਲਿਆ ਕਰ, ਲਾਹ ਤੈਨੂੰ ਦੇਣੀ ਹੈ। ਤੈਨੂੰ ਇਹਨਾਂ ਨੇ, ਮੇਰੀ ਗੱਲ ਯਾਦ ਰੱਖੀਂ, ਜਲੀਲ ਕਰਕੇ, ਜਮਾਂ ਐਨ ਜ਼ੀਰੋ ਕਰਕੇ, ਐ ਜਿਹੜਾ ਮਾੜਾ ਮੋਟਾ ਵੀ ਤੇਰਾ ਹਲੇ ਲੋਕਾਂ 'ਚ ਹੈਗਾ ਕੁਛ, ਉਹ ਜਮਾਂ ਤੈਨੂੰ ਐ ਖਤਮ ਕਰਕੇ, ਜੇ ਨਾ ਤੈਨੂੰ ਇਹਨਾਂ ਨੇ ਐ ਨਿਚੋੜ ਕੇ ਨਿੰਬੂ ਵਾਂਗੂ ਉਹ ਮਾਰਨਗੇ, ਜਿਵੇਂ ਮੱਖੀ ਕੱਢ ਕੇ ਮਾਰਦੇ ਆ ਆਪਾਂ, ਐ ਮਾਰਨਗੇ ਲੱਸੀ ਚੋਂ ਜੇ ਮਾਰਦੇ ਆ ਮੱਖੀ ਕੱਢ ਕੇ ਜਾਂ ਦੁੱਧ ਚੋਂ ਮਾਰਦੇ ਨਾ ਵਗਾ ਕੇ, ਐ ਤੈਨੂੰ ਮਾਰਨਗੇ, ਯਾਦ ਰੱਖੀਂ। ਐ ਤੈਨੂੰ ਪਾਸੇ ਐ ਕਿਨਾਰੇ ਕਰਕੇ ਤੈਨੂੰ ਜਮਾਂ ਵੀ ਇਹ ਤਾਂ ਖਤਮ ਸੀ ਜੀ। ਸਾਰੀ ਗੱਲ ਐ ਨਹੀਂ ਬਸ ਤੈਨੂੰ ਪਾਸੇ ਕਰਕੇ ਤੇਰੇ ਸਿਰ ਤੇ ਵੀ ਸਾਰਾ ਕੁਝ ਕਰ ਹੀ ਭਗਵੰਤ ਮਾਨ ਰਿਹਾ ਸੀ। ਹਲੇ ਵੀ ਮੌਕਾ ਹੈ, ਸੱਚਾਈ ਲੋਕਾਂ ਦੇ ਸਾਹਮਣੇ ਬਿਆਨ ਕਰ ਦੇ ਜੋ ਕੁਝ ਹੋ ਰਿਹਾ। ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਇਹ ਗਾਹੇ ਵਗਾਹੇ ਇਹ ਗੱਲਾਂ ਨਿਕਲ ਕੇ ਬਾਹਰ ਆਈ ਜਾਂਦੀਆਂ। ਜੋ ਸਾਰਾ ਜੋ ਹੋ ਰਿਹਾ ਇਸ ਵੇਲੇ, ਜੋ ਪੰਜਾਬ ਨਾਲ ਹੋ ਰਿਹਾ, ਜੋ ਸੀਐਮ ਹਾਊਸ 'ਚ ਹੋ ਰਿਹਾ, ਜੋ ਤੁਹਾਡੇ ਘਰਾਂ 'ਚ ਹੋ ਰਿਹਾ, ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ। ਕਹਿੰਦੇ ਹੁੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਗੁੱਝਾ ਇੱਥੇ ਕੁਝ ਨਹੀਂ ਰਹਿੰਦਾ। ਇਹ ਖੂਹਾਂ 'ਚ ਕੀਤੀਆਂ ਹੋਈਆਂ ਗੱਲਾਂ ਵੀ ਬਾਹਰ ਆ ਜਾਂਦੀਆਂ ਨੇ। ਸੋ ਵਧੀਆ ਰਹੇਗਾ ਕਿ ਤੂੰ। ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਜਿਸ ਤਰ੍ਹਾਂ ਮੈਂ ਉੱਪਰ ਲਿਖਿਆ ਹੋਇਆ ਕਿ ਤੁਹਾਡਾ ਮੁੱਖ ਮੰਤਰੀ ਭਗਵੰਤ ਮਾਨ ਹੁਣ ਤੁਹਾਡਾ ਮੁੱਖ ਮੰਤਰੀ ਨਹੀਂ ਰਿਹਾ। ਸੋ ਪਹਿਲਾਂ ਵੀ ਪਿਛਲੇ 2-2.5 ਸਾਲ ਤੋਂ ਜੋ ਪੰਜਾਬ ਦੀ ਸਰਕਾਰ ਚੱਲਦੀ ਰਹੀ ਆ, ਉਹਨੂੰ ਦਿੱਲੀ ਵਾਲੇ ਹੀ ਚਲਾਉਂਦੇ ਰਹੇ ਆ, ਚਾਹੇ ਉਹ ਰਾਘਵ ਚੱਢਾ ਹੋਵੇ, ਚਾਹੇ ਹੋਰ ਇਹਨਾਂ ਦੇ ਦਿੱਲੀ ਵਾਲੇ ਬੰਦੇ ਹੋਣ। ਪਰ ਹੁਣ ਤਾਂ ਜਮਾਂ ਹੀ ਇੱਕ ਤਰੀਕੇ ਦੇ ਨਾਲ ਭਗਵੰਤ ਮਾਨ ਨੂੰ ਇਹਨਾਂ ਨੇ ਜਮਾਂ ਹੀ ਇੱਕ ਖੂੰਜੇ ਲਾਤਾ, ਇੱਕ ਪਾਸੇ ਕਰਤਾ ਆ। ਪਿੱਛੇ ਜੇ ਜਿਵੇਂ ਮੰਤਰੀਆਂ ਨੂੰ ਬਦਲਿਆ ਗਿਆ, ਦਿੱਲੀ ਵਾਲਿਆਂ ਨੇ ਆਪਣੇ ਚਹੇਤੇ ਮੰਤਰੀ ਲਾਏ, ਜਿਨ੍ਹਾਂ ਰਾਹੀਂ ਦਿੱਲੀ ਨੇ ਮੋਟਾ ਪੈਸਾ ਪੰਜਾਬ ਦੇ ਵਿੱਚੋਂ ਇਕੱਠਾ ਕਰਨਾ ਹੈ। ਜਿਹੜੇ ਆਪਣੇ ਆਪ ਨੂੰ ਪੂਰੇ ਕੱਟੜ ਇਮਾਨਦਾਰ ਕਹਾਉਣ ਵਾਲਾ ਕੇਜਰੀਵਾਲ ਤੇ ਉਹਦੀ ਸਾਰੀ ਜੁੰਡਲੀ, ਉਹਨਾਂ ਦੀ ਇੱਕੋ ਹੀ ਸਕੀਮ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਰਹਿੰਦੇ 2-2.5 ਸਾਲਾਂ ਦੇ ਵਿੱਚ ਜਿੰਨਾ ਪੈਸਾ ਇਕੱਠਾ ਕੀਤਾ ਜਾਂਦਾ, ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ, ਉਹਨੂੰ ਲੁੱਟ ਲਓ।
ਆ ਜਿਹੜਾ ਮੁੰਡੀਆਂ ਮੰਤਰੀ ਬਣਾਇਆ ਸਾਹਨੇਵਾਲ ਹਲਕੇ ਤੋਂ, ਇੱਕ ਜਿਹੜਾ ਗੋਇਲ ਮੰਤਰੀ ਬਣਾਇਆ ਹਲਕਾ ਲਹਿਰੇ ਗਾਗੇ ਤੋਂ, ਦੋਨੇ ਬੰਦੇ ਸਿਰੇ ਦੇ ਕਰਪਟ ਬੰਦੇ ਨੇ, ਸਿਰੇ ਦੇ ਭ੍ਰਿਸ਼ਟ ਬੰਦੇ ਨੇ। ਪਤਾ ਕਰ ਲਓ ਸਾਹਨੇਵਾਲ ਹਲਕੇ ਦੇ ਵਿੱਚੋਂ ਕਿ ਜਿੰਨੀ ਰੇਤੇ ਦੀ ਮਾਈਨਿੰਗ ਹੋਈ ਆ, ਜਿੰਨੀ ਰੇਤਾ ਚੋਰੀ ਵਿਕਦਾ ਰਿਹਾ, ਇੱਥੋਂ ਜਿੰਨੀਆਂ ਖੱਡਾਂ ਚੱਲਦੀਆਂ ਰਹੀਆਂ ਨੇ, ਜਿੰਨਾ ਰੇਤਾ ਚੋਰੀ ਵਿਕਿਆ, ਮੋਟਾ ਪੈਸਾ ਇਕੱਠਾ ਕਰਕੇ ਮੁੰਡੀਆਂ ਪਹਿਲਾਂ ਵੀ ਦਿੱਲੀ ਨੂੰ ਭੇਜਦਾ ਰਿਹਾ ਸੀ। ਇਸੇ ਕਰਕੇ ਉਹਨਾਂ ਨੇ ਕਹਿਤਾ ਵੀ ਆ ਲੈ ਤੈਨੂੰ ਮੰਤਰੀ ਬਣਾਤਾ, ਮੋਟਾ ਪੈਸਾ ਇਕੱਠਾ ਕਰਕੇ ਭੇਜ। ਤੇ ਸਭ ਤੋਂ ਸਿਰੇ ਦਾ ਭ੍ਰਿਸ਼ਟ ਬੰਦਾ ਪਤਾ ਕਰ ਲਓ ਲਹਿਰੇ ਗਾਗੇ ਤੋਂ ਜਿਹੜਾ ਐਮਐਲਏ ਆ, ਉਹਨੂੰ ਇਹਨਾਂ ਨੇ ਮਾਈਨਿੰਗ ਦਾ ਮਹਿਕਮਾ ਸੰਭਾਤਾ ਵੀ ਲਿਆ ਜਿੰਨੇ ਪੈਸੇ ਇਕੱਠੇ ਹੁੰਦੇ ਆ ਇਕੱਠੇ ਕਰਕੇ ਲਿਆ ਪੰਜਾਬ ਚੋਂ। ਬਹੁਤ ਵਾਰੀ ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਨਾਂ ਦਾ ਮੁੱਖ ਮੰਤਰੀ ਆ, ਇੱਕ ਰਬੜ ਦੀ ਮੋਹਰ ਹੈ, ਇੱਕ ਮੋਹਰਾ ਦਿੱਲੀ ਵਾਲਿਆਂ ਦਾ, ਸਿਰਫ ਕੁਰਸੀ ਤੇ ਚਿਹਰਾ ਬੈਠਾ ਦਿਖਦਾ ਹੈ। ਇਹਦੋਂ ਜਿੰਨੇ ਮਰਜ਼ੀ ਚੁਟਕਲੇ ਸੁਣ ਲਓ, ਕਹਾਣੀਆਂ ਸੁਣ ਲਓ, ਗੱਪ ਸੁਣ ਲਓ, ਤੰਜ ਸੁਣ ਲਓ, ਉਹ ਵਾਧੂ ਇਹ ਕੰਮ ਕਰੀ ਜਾਂਦਾ। ਪਰ ਪੰਜਾਬ ਦੇ ਪ੍ਰਤੀ ਜੋ ਫੈਸਲੇ ਲੈ ਰਹੇ ਆ ਉਹ ਦਿੱਲੀ ਵਾਲੇ ਲੈ ਰਹੇ ਆ। ਚਾਹੇ ਪੰਜਾਬ ਦਾ ਡੀਜੀਪੀ ਹੋਵੇ, ਚਾਹੇ ਪੰਜਾਬ ਦੇ ਹੋਰ ਜਿੰਨੇ ਅਫਸਰ ਹੋਣ, ਜਿੰਨੀ ਰਿਪੋਰਟ ਕਰਦੇ ਆ ਸਾਰੇ ਦਿੱਲੀ ਵਾਲਿਆਂ ਨੂੰ ਕਰਦੇ ਆ। ਹੁਣ ਤਾਂ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਧਿਆਨ ਨਾਲ ਸੁਣ ਲਿਓ। ਇਹਨਾਂ ਨੇ ਦੋ ਬੰਦੇ ਜਿਨ੍ਹਾਂ ਦੇ ਨਾਂ ਹੈਗੇ ਆ, ਇੱਕ ਦਾ ਨਾਂ ਹੈਗਾ ਵਿਜੇ ਨਾਇਰ, ਇੱਕ ਦਾ ਨਾਂ ਹੈਗਾ ਅਜੇ ਜੈਨ। ਇਹਨਾਂ ਚੋਂ ਇੱਕ ਬੰਦਾ ਤਾਂ ਉਹ ਬੰਦਾ ਜਿਹੜਾ ਕੇਜਰੀਵਾਲ ਦੇ ਨਾਲ ਹੁਣ ਪਿੱਛੇ ਜੇ ਆ ਜਿਹੜੇ ਘਟਾਲੇ 'ਚ ਫਸਿਆ ਸੀਗਾ ਉਹਦੇ ਨਾਲ ਜੇਲ੍ਹ ਕੱਟ ਕੇ ਆਇਆ। ਇਹਨਾਂ ਨੇ ਦੋ ਬੰਦੇ ਪਰਸੋਂ ਤੋਂ ਮੁੱਖ ਮੰਤਰੀ ਦੇ ਦਫ਼ਤਰ 'ਚ ਪੱਕੇ ਤੌਰ ਤੇ ਲਿਆ ਕੇ ਬਿਠਾਤੇ। ਸਾਰਾ ਪੰਜਾਬ, ਸਾਰੀ ਸਰਕਾਰ ਉਹ ਦੋ ਬੰਦੇ ਦਿੱਲੀ ਵਾਲੇ, ਜਿਹੜਾ ਅਜੇ ਜੈਨ ਤੇ ਵਿਜੇ ਨਾਇਰ ਨਾਂ ਦੇ ਦੋ ਬੰਦੇ ਨੇ, ਇਹ ਦੋਨੇ ਬੰਦੇ ਪੰਜਾਬ ਦੇ ਵਿੱਚ ਬੈਠੇ ਮੁੱਖ ਮੰਤਰੀ ਦੇ ਘਰੇ ਬੈਠੇ, ਸੀਐਮ ਹਾਊਸ 'ਚ ਬੈਠੇ, ਉੱਥੋਂ ਸਾਰੇ ਅਫਸਰਾਂ ਨਾਲ ਮੀਟਿੰਗਾਂ ਕਰ ਰਹੇ ਨੇ, ਉੱਥੋਂ ਬੈਠੇ ਹਦਾਇਤਾਂ ਕਰ ਰਹੇ ਨੇ ਅਫਸਰਾਂ ਨੂੰ, ਉੱਥੋਂ ਬੈਠੇ ਹੀ ਇਹ ਸਾਰੀ ਸਰਕਾਰ ਚਲਾ ਰਹੇ ਨੇ। ਤੇ ਭਗਵੰਤ ਮਾਨ ਦਾ ਕਹਿੰਦੇ ਜੀ ਲੀਵਰ ਖਰਾਬ ਹੋ ਗਿਆ, ਪਤਾ ਨਹੀਂ ਕੋਈ ਹੋਰ ਬਿਮਾਰੀ ਹੋ ਗਈ। ਉਹ ਕਹਿੰਦੇ ਜੀ ਮੋਹਾਲੀ ਦੇ ਹਸਪਤਾਲ ਦੇ ਵਿੱਚ ਆਪਣੇ ਟੈਸਟ ਕਰਾ ਰਿਹਾ, ਆਪਣਾ ਇਲਾਜ ਕਰਾ ਰਿਹਾ।
ਪੰਜਾਬ ਦੇ ਲੋਕੋ, ਤੁਹਾਨੂੰ ਬੜੇ ਚਿਰ ਤੋਂ ਅਸੀਂ ਇਹ ਗੱਲਾਂ ਕਲਪਦੇ ਰਹੇ ਹਾਂ, ਸਮਝਾਉਂਦੇ ਰਹੇ ਹਾਂ ਕਿ ਇਹ ਬੰਦੇ ਪੰਜਾਬ ਦੀ ਜੜ ਪੱਟਣਗੇ, ਪਰ ਬਹੁਤੇ ਹਲੇ ਵੀ ਐਸੇ ਅੰਧ ਭਗਤ ਹੈਗੇ ਆ ਜਿਹੜੇ ਹਲੇ ਵੀ ਉਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਇਹ ਪੰਜਾਬ ਨਾਲ ਕੀ ਕਰ ਰਹੇ ਨੇ। ਪੂਰਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਕੇਜਰੀਵਾਲ ਦਾ ਕਿ ਕਿਸੇ ਵੀ ਤਰੀਕੇ ਨਾਲ ਮੈਂ ਆਪਣੇ ਆਪ ਨੂੰ ਇਮਾਨਦਾਰ ਸਾਬਤ ਕਰਾਂ। ਅਸਤੀਫਾ ਵੀ ਦੇਤਾ, ਦੁਬਾਰੇ ਫਿਰ ਮੁੱਖ ਮੰਤਰੀ ਬਣਨ ਨੂੰ ਫਿਰਦਾ। ਭਗਵੰਤ ਮਾਨ ਨੂੰ ਵੀ ਉਹਨੇ ਬੁਲਾ ਕੇ ਕਿਹਾ ਦਿੱਲੀ ਵੀ ਤੂੰ ਵੀ ਅਸਤੀਫਾ ਦੇ ਦੇ। ਜਿੱਦੇ ਜਨਾਬ ਆਉਂਦੇ ਆਉਂਦੇ ਉੱਥੇ ਗਸ ਪੈ ਗਿਆ ਸੀਗਾ, ਡਿੱਗ ਪਏ ਸੀਗੇ। ਇਹ ਉਸ ਦਿਨ ਦੀ ਗੱਲ ਹੈ ਜਿੱਦੇ ਮੀਂਹ 'ਚ ਭੇਜਦੇ ਸੀ ਤੇ ਤੀਰ ਛੱਡਦੇ ਸੀ ਮਾਨ ਸਾਹਿਬ ਐਂ ਕਰਕੇ, ਇਹ ਉਦੋਂ ਦੀ ਗੱਲ ਹੈ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ OSD ਦੇ ਉੱਤੇ, ਕਿਸੇ ਮੰਤਰੀ ਦੇ ਉੱਤੇ, ਕਿਸੇ MLA ਦੇ ਉੱਤੇ ਇਹ ਪਰਚਾ ਵੀ ਦੇਣ, ਕਿਉਂਕਿ ਇਹਨਾਂ ਦਾ ਪੂਰਾ ਟਿੱਲ ਲੱਗਿਆ ਪਿਆ ਵੀ ਅਸੀਂ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਸਹੀ ਸਿੱਧ ਕਿਵੇਂ ਸਾਬਤ ਕਰਨਾ, ਇਮਾਨਦਾਰ ਕਿਵੇਂ ਸਾਬਤ ਕਰਨਾ। ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਹੋਇਆ। ਭਗਵੰਤ ਸਿਆਂ, ਇਹ ਬਿਨਾਂ ਮੰਗੀ ਸਲਾਹ ਹੈ। ਕਹਿੰਦੇ ਹੁੰਦੇ ਬਿਨਾਂ ਮੰਗੀ ਕਿਸੇ ਨੂੰ ਸਲਾਹ ਰਾਏ ਦੇਣੀ ਨਹੀਂ ਚਾਹੀਦੀ, ਪਰ ਮੈਂ ਤੈਨੂੰ ਇੰਨੀ ਗੱਲ ਕਹਿਣਾ ਚਾਹੁੰਦਾ, ਤੇਰੇ ਕੋਲ ਹਲੇ ਵੀ ਮੌਕਾ ਹੈ, ਹਲੇ ਵੀ ਮੌਕਾ ਹੈ। ਕਹਿ ਪੰਜਾਬ ਦੇ ਲੋਕਾਂ ਨੂੰ, ਹਿੱਕ ਠੋਕ ਕੇ ਖੜ ਪੰਜਾਬ ਦੇ ਲੋਕਾਂ ਦੇ ਨਾਲ, ਕਹਿ ਮੈਨੂੰ ਭਰਾਵਾ ਪੰਜਾਬ ਦੇ ਲੋਕੋ, ਮੈਨੂੰ ਦਿੱਲੀ ਵਾਲੇ ਦੱਬ ਲਿਆ, ਦਿੱਲੀ ਵਾਲਿਆਂ ਨੇ ਮੈਨੂੰ ਕੰਮ ਨਹੀਂ ਕਰਨ ਦੇ ਰਹੇ, ਧੱਕਾ ਹੋ ਰਿਹਾ ਮੇਰੇ ਨਾਲ, ਮੇਰੇ ਉੱਤੇ ਬੰਦੇ ਬਿਠਾਏ ਜਾ ਰਹੇ ਆ, ਮੈਨੂੰ ਦੱਬਿਆ ਜਾ ਰਿਹਾ। ਹਲੇ ਵੀ ਤੇਰੇ ਕੋਲੇ ਮੌਕਾ ਕਿ ਤੂੰ ਇਹ ਗੱਲ ਲੋਕਾਂ 'ਚ ਆ ਕੇ ਸਪਸ਼ਟ ਕਰ ਦੇ, ਜੋ ਪਿਛਲੀ 2-2.5 ਸਾਲਾਂ 'ਚ ਤੇਰੇ ਨਾਲ ਤੇਰੀ ਦੁਰਦਸ਼ਾ ਹੋਈ ਆ ਜਾਂ ਜੋ ਇਹਨਾਂ ਨੇ ਕੀਤਾ, ਸਾਰਾ ਆ ਕੇ ਲੋਕਾਂ 'ਚ ਬਿਆਨ ਕਰ ਦੇ। ਹਲੇ ਵੀ ਤੇਰੇ ਕੋਲ ਸਮਾਂ ਹੈਗਾ, ਸ਼ਾਇਦ ਤੈਨੂੰ ਲੋਕ ਹਲੇ ਵੀ ਮਾਫ ਕਰ ਦੇਣ। ਪਰ ਜਿਹੜੇ ਤੂੰ ਗੁਨਾਹ ਕਰ ਰਿਹਾ, ਇਹਨਾਂ ਦੀ ਝੇਪ 'ਚ ਕਰ ਰਿਹਾ, ਇਹਨਾਂ ਦੇ ਦਾਬੇ 'ਚ ਕਰ ਰਿਹਾ, ਜਾਂ ਤੇਰੀ ਕੀ ਮਜਬੂਰੀ ਹੈ ਜੋ ਤੂੰ ਅੱਜ ਨੁਕਸਾਨ ਕਰ ਰਿਹਾ ਪੰਜਾਬ ਦਾ, ਪੈਸਾ ਵੀ ਇਹ ਲੁੱਟ ਕੇ ਲਿਜਾ ਰਹੇ ਆ, ਉਹਦਾ ਜ਼ਿੰਮੇਵਾਰ ਤਾਂ ਤੂੰ ਹੀ ਹੈ ਜੇ ਲੁੱਟ ਕੇ ਲਿਜਾ ਰਹੇ ਆ ਪੈਸਾ ਤਾਂ। ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ, ਹੋਰ ਪੱਖਾਂ ਤੋਂ ਵੀ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਰਿਹਾ। ਜੇ ਅਸੀਂ ਪਾਣੀ ਦੀ ਗੱਲ ਕਰਦੇ ਹਾਂ, ਦਰਿਆਵਾਂ 'ਚ ਘੋਲੀਆਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਹਾਂ, ਧਰਤੀ ਹੇਠਾਂ ਪੱਤਨਾਂ 'ਚ ਪਾਈਆਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਹਾਂ, ਪੂਰੇ ਪੰਜਾਬ ਦੇ ਪਾਣੀ ਦੇ ਵਿੱਚ ਯੂਰੇਨੀਅਮ ਆ ਚੁੱਕੇ ਆ, ਕੈਮੀਕਲ ਆ ਚੁੱਕੇ ਨੇ, ਲੋਕ ਮਰ ਰਹੇ ਨੇ, ਅਸੀਂ ਉਹਦੀ ਗੱਲ ਕਰ ਰਹੇ ਹਾਂ, ਕੋਈ ਉਹੋ ਜਿਹਾ ਫੈਸਲਾ ਕਰਦੇ।
ਕੋਈ ਇਸ ਤੋਂ ਇਲਾਵਾ ਖੇਤੀ ਦੇ ਲਈ, ਕੋਈ ਮਜ਼ਦੂਰਾਂ ਦੇ ਲਈ, ਕੋਈ ਹੋਰ punjabi ਬੋਲੀ ਦੇ ਲਈ ਕੋਈ ਕਾਨੂੰਨ, ਕੋਈ 371 ਵਰਗੀ ਕੋਈ ਉਸ ਤਰ੍ਹਾਂ ਦਾ ਹੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ, ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਨੂੰ ਜ਼ਮੀਨਾਂ ਲੈਣ ਦੇ ਉੱਤੇ ਰੋਕ ਲੱਗੇ, ਜਿਵੇਂ ਗੁਜਰਾਤ, ਹਿਮਾਚਲ, ਉੱਤਰਾਖੰਡ, ਰਾਜਸਥਾਨ ਵਰਗੇ ਸੂਬਿਆਂ 'ਚ। ਕੋਈ ਨਾ ਕੋਈ ਤਾਂ ਫੈਸਲਾ ਇਹੋ ਜਿਹਾ ਇਤਿਹਾਸਕ ਕਰ ਜਾ ਜਿਹਦੇ ਨਾਲ ਕੱਲ੍ਹ ਨੂੰ ਲੋਕਾਂ ਦੇ ਵਿੱਚ ਵੀ ਘੱਟੋ ਘੱਟ ਤੈਨੂੰ ਮੁੱਖ ਮੰਤਰੀ ਜਦੋਂ ਲਹਿ ਜਾਏਗਾ, ਉਦੋਂ ਬਾਅਦ ਯਾਦ ਹੀ ਕਰ ਲਿਆ, ਲਾਹ ਤੈਨੂੰ ਦੇਣੀ ਹੈ ਤੈਨੂੰ ਇਹਨਾਂ ਨੇ। ਮੇਰੀ ਗੱਲ ਯਾਦ ਰੱਖੀਂ, ਜਲੀਲ ਕਰਕੇ, ਜਮਾਂ ਐਨ ਜ਼ੀਰੋ ਕਰਕੇ, ਐ ਜਿਹੜਾ ਮਾੜਾ ਮੋਟਾ ਵੀ ਤੇਰਾ ਹਲੇ ਲੋਕਾਂ 'ਚ ਹੈਗਾ ਕੁਛ, ਉਹ ਜਮਾਂ ਤੈਨੂੰ ਐ ਖਤਮ ਕਰਕੇ, ਜੇ ਨਾ ਤੈਨੂੰ ਇਹਨਾਂ ਨੇ ਐ ਨਿਚੋੜ ਕੇ ਨਿੰਬੂ ਵਾਂਗੂ ਉਹ ਮਾਰਨਗੇ, ਜਿਵੇਂ ਮੱਖੀ ਕੱਢ ਕੇ ਮਾਰਦੇ ਆ ਆਪਾਂ, ਐ ਮਾਰਨਗੇ ਲੱਸੀ ਚੋਂ ਜੇ ਮਾਰਦੇ ਆ ਮੱਖੀ ਕੱਢ ਕੇ ਜਾਂ ਦੁੱਧ ਚੋਂ ਮਾਰਦੇ ਨਾ ਵਗਾ ਕੇ, ਐ ਤੈਨੂੰ ਮਾਰਨਗੇ, ਯਾਦ ਰੱਖੀਂ। ਐ ਤੈਨੂੰ ਪਾਸੇ ਐ ਕਿਨਾਰੇ ਕਰਕੇ ਤੈਨੂੰ ਜਮਾਂ ਵੀ ਇਹ ਤਾਂ ਖਤਮ ਸੀ ਜੀ ਸਾਰੀ ਗੱਲ। ਐ ਨਹੀਂ ਪਤਾ ਤੈਨੂੰ ਪਾਸੇ ਕਰਕੇ ਤੇਰੇ ਸਿਰ ਤੇ ਵੀ ਸਾਰਾ ਕੁਝ ਕਰ ਹੀ ਭਗਵੰਤ ਮਾਨ ਰਿਹਾ ਸੀ। ਹਲੇ ਵੀ ਮੌਕਾ ਹੈ, ਸੱਚਾਈ ਲੋਕਾਂ ਦੇ ਸਾਹਮਣੇ ਬਿਆਨ ਕਰਦੇ ਜੋ ਕੁਝ ਹੋ ਰਿਹਾ। ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਇਹ ਗਾਹੇ ਵਗਾਹੇ ਇਹ ਗੱਲਾਂ ਨਿਕਲ ਕੇ ਬਾਹਰ ਆਈ ਜਾਂਦੀਆਂ। ਜੋ ਹੋ ਰਿਹਾ ਇਸ ਵੇਲੇ, ਜੋ ਪੰਜਾਬ ਨਾਲ ਹੋ ਰਿਹਾ, ਜੋ ਸੀਐਮ ਹਾਊਸ 'ਚ ਹੋ ਰਿਹਾ, ਜੋ ਤੁਹਾਡੇ ਘਰਾਂ 'ਚ ਹੋ ਰਿਹਾ, ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ। ਕਹਿੰਦੇ ਹੁੰਦੇ ਕੰਧਾਂ ਦੇ ਵੀ ਕੰਨ ਹੁੰਦੇ ਆ, ਗੁੱਝਾ ਇੱਥੇ ਕੁਝ ਨਹੀਂ ਰਹਿੰਦਾ। ਇਹ ਖੂਹਾਂ 'ਚ ਕੀਤੀਆਂ ਹੋਈਆਂ ਗੱਲਾਂ ਵੀ ਬਾਹਰ ਆ ਜਾਂਦੀਆਂ ਨੇ। ਸੋ ਵਧੀਆ ਰਹੇਗਾ ਕਿ ਤੂੰ ਇਹ ਸੱਚਾਈ ਲੋਕਾਂ ਦੇ ਸਾਹਮਣੇ ਲੈ ਕੇ ਆ, ਜੋ ਇਹ ਬਰਬਾਦ ਪੰਜਾਬ ਨੂੰ ਕਰ ਰਿਹਾ। ਕਰਜ਼ਾ ਚੱਕ ਕੇ ਮੋਟਾ ਪੰਜਾਬ ਸਿਰ ਚਾੜ੍ਹਿਆ ਜਾ ਰਿਹਾ, ਕਰਜ਼ੇ ਦੀ ਹੱਦ ਤੋਂ ਵਧਾਉਣ ਦੀ ਗੱਲ ਕੀਤੀ ਆ। ਉਹ ਸਾਰਾ ਪੈਸਾ ਇੱਥੋਂ ਲੁੱਟ ਕੇ ਚਾਹੇ ਦਿੱਲੀ ਜਾ ਰਿਹਾ ਤੇ ਚਾਹੇ ਹਰਿਆਣੇ ਦੀਆਂ ਚੋਣਾਂ ਦੇ ਉੱਤੇ ਖਰਚ ਕੀਤਾ ਜਾ ਰਿਹਾ। ਬਹੁਤ ਵੱਡਾ ਧੋਖਾ, ਗਦਾਰੀ ਪੰਜਾਬ ਨਾਲ ਤੁਸੀਂ ਲੋਕ ਕਰ ਰਹੇ ਹੋ। ਸੋ ਮੈਂ ਤੈਨੂੰ ਅਪੀਲ ਕਰਦਾ ਕਿ ਤੂੰ ਇਸ ਗੱਲ ਨੂੰ ਸਾਫ਼ ਆਪਣੇ ਲੋਕਾਂ 'ਚ ਆ ਕੇ ਕਰ। ਅਗਲੀ ਬੇਨਤੀ ਮੈਂ ਕਰਨੀ ਹੈ ਸਰਪੰਚੀ ਬਾਰੇ। ਸਰਪੰਚੀ ਦੀਆਂ ਚੋਣਾਂ ਦਾ ਜਿਹੜਾ ਬਿਗਲ ਉਹ ਵੱਜ ਚੁੱਕਿਆ, ਪਰ ਇਹਦੇ ਵਿੱਚ ਵੀ ਬੜਾ ਧੋਖਾ ਲੋਕਾਂ ਨਾਲ ਹੋਇਆ, ਧਰੀਆਂ ਧਰਾਈਆਂ ਲੋਕਾਂ ਦੀਆਂ ਰਹਿ ਗਈਆਂ। ਬੜੇ ਮਨ 'ਚ ਚਾਅ ਸੀ ਲੋਕਾਂ ਦੇ, ਉਹ ਵੀ ਸਰਕਾਰ ਨੇ ਬੜਾ ਲੋਕਾਂ ਨਾਲ ਬਹੁਤ ਧੱਕਾ ਕੀਤਾ। ਇੱਥੇ ਵੀ ਕਈ ਪਿੰਡਾਂ ਦੇ ਵਿੱਚ ਤਾਂ ਜਿੱਥੇ ਚਾਰ ਚਾਰ ਵਾਰੀ, ਪੰਜ ਪੰਜ ਵਾਰੀ ਲਗਾਤਾਰ ਜਨਰਲ ਸਰਪੰਚੀ ਤੁਰੀ ਆਉਂਦੀ ਹੈ, ਉੱਥੇ ਜਨਰਲ ਹੀ ਰੱਖਤੀ। ਜਿੱਥੇ ਰਿਜ਼ਰਵ ਤੁਰੀ ਆਉਂਦੀ, ਰਿਜ਼ਰਵ ਹੀ ਰੱਖਤੀ। ਇਹ ਵੀ ਲੋਕਾਂ ਨਾਲ ਧੱਕਾ। ਇਹ ਜ਼ਰੂਰੀ ਸੀਗਾ ਵੀ ਜਿੱਥੇ ਜਨਰਲ ਸੀ ਉੱਥੇ ਰਿਜ਼ਰਵ ਹੋਣੀ ਚਾਹੀਦੀ ਸੀ, ਜਿੱਥੇ ਰਿਜ਼ਰਵ ਸੀ ਉੱਥੇ ਜਨਰਲ ਹੋਣੀ ਚਾਹੀਦੀ ਸੀ।
ਇਹ ਵੀ ਲੋਕਾਂ ਦੇ ਨਾਲ ਕਾਫੀ ਹੱਦ ਤੱਕ ਜਿਹੜਾ, ਕਿਉਂਕਿ ਇਹਨਾਂ ਨੂੰ ਪਤਾ ਵੀ ਜਲੂਸ ਸਾਡਾ ਨਿਕਲਿਆ ਪਿਆ ਆ, ਲੋਕਾਂ ਨੇ ਧੂੜ ਚਟਾਤੀ ਲੋਕ ਸਭਾ ਦੇ ਵਿੱਚ, ਤਿੰਨ ਤੇ ਆ ਗਏ, ਵੀ ਸਰਪੰਚੀ ਜਮਾਂ ਜਲੂਸ ਕੱਢਣਗੇ ਲੋਕ। ਇਸੇ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਨਿਸ਼ਾਨ ਵਾਲੀ ਗੱਲ ਤੇ ਲਿਆਂਦਾ, ਮਤਾ ਲਿਆਂਦਾ ਵੀ ਆਪਦੇ ਚੋਣ ਨਿਸ਼ਾਨ ਦੇ ਉੱਤੇ ਕੋਈ ਪਾਰਟੀ ਸਰਪੰਚੀ ਦੀ ਚੋਣ ਨਹੀਂ ਲੜਾਊ ਕਿਸੇ ਨੂੰ। ਉਹ ਸਾਰਾ ਇਸ ਕਰਕੇ ਸੀ, ਪਰ ਇਹ ਜਲੂਸ ਨਿਕਲੂਗਾ ਸਾਡਾ।